ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਹੈਗਾ gur purav ਤੇ ਸਾਰਿਆਂ ਨੂੰ ਪਹਿਲਾਂ ਲੱਖ ਲੱਖ ਵਧਾਈਆਂ ਹੋਣ gur purav ਦੀਆਂ। ਤੇ ਤੁਹਾਨੂੰ ਪਤਾ ਹੀ ਆ ਹਨਾ ਕਿ ਕਿੱਡਾ ਵੱਡਾ ਭਾਗਾਂ ਵਾਲਾ ਦਿਨ ਹੈ ਅੱਜ ਕਿ gur purav ਹੈ। ਤੇ ਅਸੀਂ ਅੱਜ ਪਹਿਲਾਂ ਗੁਰਦੁਆਰਾ ਸਾਹਿਬ ਸਵੇਰੇ ਗਏ ਸੀ ਤੇ ਰਾਤ ਵਾਲਾ ਬਲੌਗ ਤੁਸੀਂ ਦੇਖ ਹੀ ਚੁੱਕੇ ਹੋ, ਰਾਤ ਦਾ ਪ੍ਰੋਗਰਾਮ ਸੀ ਹਨਾ, ਤੇ ਰਾਤ ਗਏ ਸੀ ਅਸੀਂ। ਤੇ ਹੁਣ ਸਵੇਰੇ ਵੀ ਗਏ ਸੀ ਅਸੀਂ, ਸਵੇਰ ਵਾਲਾ ਬਲੌਗ ਨਹੀਂ ਬਣਾਇਆ। ਤੇ ਹੁਣ ਆਪਾਂ ਸ਼ਾਮ ਤੋਂ ਫੇਰ ਸਟਾਰਟ ਕਰ ਰਹੇ ਹਾਂ ਬਲੌਗ। ਤੇ ਆਪਾਂ ਗੁਰਦੁਆਰੇ ਜਾ ਕੇ ਦੀਵੇ ਲਗਾਏ, ਉੱਪਰ ਵੀ ਦੀਵੇ ਲਗਾ ਲਏ। ਹੁਣ ਅਸੀਂ ਰੋਟੀ ਰੂਟੀ ਖਾ ਕੇ ਹੁਣ ਅਸੀਂ ਚੱਲੇ ਹਾਂ ਪਟਾਕੇ ਚਲਾਉਣ, ਬਾਬਾ ਜੀ ਦੇ ਜਨਮ ਦਿਨ ਦੀ ਖੁਸ਼ੀ ਮਨਾਉਣ ਹਨਾ।
ਆ ਵੀ ਦੱਸ ਦਿਓ ਕੌਣ ਕੌਣ ਆਏ ਨੇ।
ਇਹ ਤਾਂ ਸਾਰਿਆਂ ਨੂੰ ਪਤਾ ਹੀ ਹੈ ਵੀ ਸਾਰਿਆਂ ਨੇ ਦੇਖਿਆ ਹੀ ਹੈ ਪਿਛਲੇ ਵਲੌਗ ਦੇ ਵਿੱਚ। ਜਿਹੜੇ ਨਵੇਂ ਸਬਸਕ੍ਰਾਈਬਰ ਜੁੜਨਗੇ, ਇਹ ਹੈਗੇ ਮੇਰੀ ਮੰਮੀ
ਇੱਕ ਨਵਾਂ ਮੈਂਬਰ ਆਇਆ।
ਤੇ ਆਹ ਸਾਡੇ ਨਵੇਂ ਮੈਂਬਰ ਨੇ ਮੇਰਾ ਬ੍ਰਦਰ, ਇੱਕ ਆ ਸੀ ਮੇਰਾ ਛੋਟਾ ਬ੍ਰਦਰ, ਇੱਕ ਮੇਰਾ ਬ੍ਰਦਰ ਹਜੇ ਦਿੱਲੀ ਹੈ।
ਮੈਂ ਤਾਂ ਬਹੁਤ ਮਸ਼ਹੂਰ ਹਾਂ ਜੀ।
ਲੈ ਕੇ ਚੱਲਦੇ ਆ ਉੱਥੇ, ਪਟਾਕੇ ਚਲਾਵਾਂਗੇ, ਨਾਲੇ ਦੀਵੇ ਚਲਾ ਲਾ ਕੇ ਆਉਣੇ ਆ ਹਨਾ। ਆ ਦੇਖੋ, ਆਪਾਂ ਮੋਮਬੱਤੀ ਨਹੀਂ ਲਾਉਂਦੇ, ਆਪਾਂ ਦੀਵੇ ਲਾਵਾਂਗੇ ਹਨਾ। ਤੇ ਚਲੋ ਜੀ, ਸਾਰੇ ਰੈਡੀ ਨੇ, ਚੱਲੀਏ? ਚਲੋ ਜੀ। ਹਾਂ, ਮੋਮਬੱਤੀ ਵੀ ਵਿੱਚ ਹੀ ਚੱਕ ਲਏ। ਬਾਕੀ ਆ ਪਟਾਕੇ ਆ ਗਏ ਆਪਣੇ, ਇਹ ਉੱਥੇ ਚਲਾ ਦੇਣਗੇ ਬੱਚੇ ਸਾਰੇ।
ਇਹ ਦੀਵੇ ਇਕੱਲੇ ਹੁਣ ਦੁਕਾਨ ਵਾਲੇ ਰਹਿ ਗਏ, ਆਪਾਂ ਉੱਪਰ ਵੀ ਲਾਏ, ਬਾਹਰ ਵੀ ਲਾਤੇ ਸੀ।
ਆਹ ਦੇਖੋ ਜੀ, ਆਪਣੇ ਬਾਹਰ 'ਚ ਵੀ ਲੱਗੇ ਹੋਏ ਨੇਗੇ ਤੇ ਉੱਪਰ ਲਾਇਆ ਹੀ ਸੀਗੇ, ਇਹ ਉੱਪਰ ਦਿਸ ਨਹੀਂ ਰਹੇ ਉਰੇ ਹਨਾ।
ਤੁਹਾਨੂੰ ਥੋੜੀ ਚੱਪਲ ਲਿਆ ਕੇ ਦੇਵਾਂ? ਉਹ ਵੀ ਮੰਮੀ ਪਾਲੀ ਨੂਰ ਨੇ ਵੀ।
ਤੇ ਇੱਟਾਂ ਉੱਟਾਂ ਪੱਟੀਆਂ ਪਈਆਂ ਨੇ ਸਾਰੀਆਂ, ਮਿਸਤਰੀ ਨਹੀਂ ਮਿਲ ਰਿਹਾ, ਮਿਸਤਰੀ ਆਊ ਇੱਕ ਦੋ ਦਿਨਾਂ ਤੱਕ, ਫੇਰ ਕਰਦੇ ਆ ਇਹਨੂੰ ਸਾਰਾ ਸਹੀ। ਤੇ ਦੁਕਾਨ ਤੇ ਵੀ ਸਵੇਰ ਦਾ ਸ਼ਬਦ ਲੱਗਿਆ ਹੋਇਆ, ਚੈੱਕ ਕਰੋ। ਨੂਰ, ਇਹਦੀ ਆਵਾਜ਼ ਘਟਾਈ। ਬਾਕੀ ਇਹਨਾਂ ਨੇ ਜੋਤ ਲਾਈ ਸੀ, ਸਾਰੀ ਰਾਤ ਜੋਤ ਦਾ ਧਿਆਨ ਰੱਖਿਆ ਸੀ ਤੇ ਸੁੱਤੇ ਨਹੀਂ ਹੈਗੇ ਸੀ ਸਾਰੀ ਰਾਤ।
ਵਾਹਿਗੁਰੂ ਸੱਚੇ ਪਾਤਸ਼ਾਹ।
ਇਹ ਜੋਤ ਬਹੁਤ ਸੋਹਣੀ ਚੱਲੀ ਰਾਤ, ਸਾਰੀ ਰਾਤ ਹਨਾ।
ਹੋਰ ਪਾ ਲਾ ਚੱਪਲ। ਹਾਂ ਦੀਦੀ।
ਜਿਹੜੀ ਤੁਸੀਂ ਰਾਤ ਜੋਤ ਲਾਈ, ਉਹਦੇ ਬਾਰੇ ਦੱਸਿਓ।
ਬਸ ਮਨ ਚ ਸ਼ਰਧਾ ਆਈ ਕਿ ਮੈਂ ਜੋਤ ਲਾਉਣੀ ਆ, ਤਾਂ ਬਸ ਕਈ ਨਹੀਂ, ਮਨ ਦੇ ਵਿੱਚ ਸ਼ਰਧਾ ਆਈ ਵੀ ਖੁਸ਼ੀ ਵੀ ਸੀ।
ਚਲੋ ਫਿਰ ਵੀ ਖੁਸ਼ੀ ਹੋਈ।
ਹਾਂ, ਤੇ ਖੁਸ਼ੀ ਤਾਂ ਹੁਣ ਹੈਗੀ ਹੋਈ ਆ ਹਨਾ, ਬਾਬਾ ਜੀ
ਹੂੰ
ਆਪਾਂ ਨੂੰ ਸਾਰਿਆਂ ਨੂੰ ਖੁਸ਼ੀ ਹੁੰਦੀ ਆ ਬਾਬਾ ਜੀ ਦੇ ਜਨਮ ਦੀ।
ਦਾ ਤੇ ਜਨਮ ਦਿਨ ਆ ਹਨਾ, ਐਡਾ ਵੱਡਾ ਭਾਗਾਂ ਵਾਲਾ ਦਿਨ ਹੈ, ਇਹ ਦਿਨ ਆਇਆ, ਬਹੁਤ ਵਧੀਆ ਗੱਲ ਆ।
ਹੂੰ
ਤੇ ਬਸ ਫਿਰ ਜੋਤ ਲਗਾਈ ਸੀਗੀ ਕੱਲ੍ਹ, ਸਾਰਾ ਦਿਨ ਧਿਆਨ ਰੱਖਿਆ, ਰਾਤ ਸਾਰੀ ਰਾਤ ਧਿਆਨ ਰੱਖਿਆ। ਗੁਰਦੁਆਰੇ ਜਾਣਾ ਸੀਗਾ ਅਸੀਂ, 11 ਤੋਂ 2:30 ਵਜੇ ਤੱਕ ਦਾ ਪ੍ਰੋਗਰਾਮ ਸੀਗਾ ਤੇ 2 ਵਜੇ ਅਰਦਾਸ ਹੋਈ ਸੀਗੀ, 2:30 ਵਜੇ ਅਸੀਂ ਘਰੇ ਆ ਗਏ ਸੀਗੇ।
ਹੂੰ
ਤੇ ਉਹ ਇਸ ਕਰਕੇ ਫਿਰ ਉਹ ਮੈਂ ਜੋਤ ਕਰਕੇ ਫਿਰ ਮੈਨੂੰ ਦੁਬਾਰੇ ਘਰੇ ਆਉਣਾ ਪੈਂਦਾ, ਇਸ ਕਰਕੇ ਅਸੀਂ ਲੇਟ ਗਏ ਸੀ, ਅਸੀਂ ਗਏ ਸੀ 1 ਵਜੇ।
ਲਾਡੋ ਮੇਰੀ,
ਤੇ ਜੋਵੇਂ ਇੱਕੋ ਹੀ ਨੇ ਮਾਮਾ ਧੀਆਂ, ਜਮਾ ਇੱਕੋ ਜਿਹਾ ਮੂੰਹ ਹੈ।
ਮੇਰੀ ਲਾਡਲੀ ਦੀ ਲਾਡੋ। ਹੈ ਦੀਦੀ, ਮੇਰੀ ਗੱਲ ਸੁਣਿਓ, ਅਸੀਂ ਜਦੋਂ ਤੁਰ ਕੇ ਆਈ ਜਾਂਦੇ ਸੀ ਉਧਰੋਂ, ਮੈਂ ਗੇਟ ਦੇਖਿਆ, ਮੈਂ ਆਹ ਕੀ ਹੋ ਗਿਆ, ਮੈਂ ਅੱਗੇ ਨਾ ਹੋਵੇ ਘਰ।
ਲਓ ਜੀ, ਬਾਬਾ ਜੀ ਦੀ ਜੋਤ ਚੱਲ ਰਹੀ ਹੈ ਤੇ ਹੁਣ ਆਪਾਂ ਦੇਖਦੇ ਹਾਂ ਬਾਹਰ ਕੀ enjoy ਕਰਦੇ ਆ, ਜਵਾਕ ਬੱਚੇ ਕਰਨਗੇ, ਪਟਾਕੇ ਪਟੂਕੇ ਚਲਾਉਣਗੇ ਆਪਦੇ। ਦੇਖ ਲੈ, ਲਾਈਵ ਵੀ ਹੋਣਾ ਪੈਣਾ ਆਪਾਂ ਨੂੰ ਵੈਸੇ ਅੱਜ।
ਮੈਂ ਅੱਜ ਮੰਮੀ ਕਿਵੇਂ ਪਹਿਚਾਣ ਆ ਗਈ ਅੱਜ ਘਰ ਦੀ।
ਆ ਦੇਖੋ ਕਿੰਨੀ ਰੌਣਕ ਆ ਆਪਣੇ ਇੱਧਰ, ਗੁਰਦੁਆਰਾ ਸਾਹਿਬ ਹੈ ਇੱਧਰ ਸਾਰੇ।
ਆਟਾ ਪਤਾ ਲੱਗਦਾ ਹਨਾ, ਹਨਾ ਰਾਣੇ।
ਪਰ ਮੈਂ ਫਿਰ ਵੀ ਅੰਦਰ ਵੜ ਗਿਆ। ਆਪਦਾ ਆਪਦਾ ਹੀ ਹੁੰਦਾ ਹੈ।
ਤੇ ਆਹ ਪਤਾ ਨਹੀਂ ਕਿੱਧਰ ਜਾ ਰਹੇ
ਸ਼ਾਂਤ ਕਿਵੇਂ ਨਾ
ਏ ਓਏ ਹੋਏ।
ਨੇ ਵਿਚਾਰੇ। ਨਾ ਸੱਟ ਖਾ ਲੇਗਾ। ਇਹ ਕਿਵੇਂ ਡਿੱਗਿਆ?
ਮੈਨੂੰ ਐਸੀ ਪੌੜੀ ਨਹੀਂ ਆਈ।
ਤੇ ਆਪਣਾ ਗੇਟ ਵੀ ਇੱਧਰ ਬਾਹਰ ਪਿਆ, ਦੇਖੋ ਇਹੀ ਗੇਟ ਲਾਵਾਂਗੇ ਆਪਾਂ, ਬਹੁਤ ਹੈਵੀ ਗੇਟ ਆ ਇਹ।
ਮੈਂ ਵੀ ਡਿੱਗੀ ਹੋਈ ਆ ਤਾਂ ਮੇਰਾ ਵਾਲਾ ਮੈਡਮ ਤੂੰ ਤਾਂ ਹਜੇ ਸਹੀ ਹੋ ਡਿੱਗਿਆ, ਮੈਂ ਵਾਲੀ ਮੈਡਮ।
ਤੇ ਉਹ ਵੀ ਜਾਣ ਕੇ ਕਰਦਾ, ਹੱਥ ਵੀ ਰੱਖੀ।
ਲਓ ਜੀ, ਪਟਾਕੇ ਪਟੂਕਿਆਂ ਦਾ ਇੰਤਜ਼ਾਮ ਕਰ ਰਹੇ ਆ ਆਪਾਂ ਚਲਾਉਣ ਦਾ।
ਕੱਲੀ ਲੀਰ ਨਾਲ ਨਹੀਂ ਸਰਦਾ।
ਇਹ ਤੇ ਨਾ ਆਤਿਸ਼ਬਾਜ਼ੀ ਦੇਖਾਂਗੇ ਐਂ ਚਲਾ ਕੇ। ਗੱਲ ਕਰ, ਇਹਦਾ ਪ੍ਰੈਸ਼ਰ ਪਿੱਛੇ ਨੂੰ ਜਾਂਦਾ ਨਾ।
ਹਾਂ, ਤਾਂ ਹੀ ਕਹਿੰਦੇ ਆ।
ਚਲੋ ਦੇਖਦੇ ਆ, ਕੋਸ਼ਿਸ਼ ਕਰਾਂਗੇ। ਵੈਸੇ ਤਾਂ ਸਾਰੇ ਬੱਚਿਆਂ ਵਾਲੀ ਨੇ, ਆਪਾਂ ਇੱਕ ਦੋ ਹੀ ਚਲਾਉਣੇ ਆਪਾਂ ਤਾਂ ਆਪ ਹੀ ਚਲਾਈ ਜਾਣਗੇ ਬੱਚੇ, ਕਿਵੇਂ ਚਲਾਉਣੇ ਇਹਨਾਂ ਨੇ।
ਪੂਰਾ ਉਹ ਰੱਖੀ ਪੁੱਤ ਹੱਥ।
ਬੋਤਲ ਲਿਆਉਣੀ ਪੈਣੀ ਆ ਕੰਚ ਦੀ।
ਹਮ ਤੋਂ ਕੋਠੇ ਤੇ ਪਈ ਹੈ ਡੈਡੀ ਜੀ।
ਹੂੰ
ਕੋਠੇ ਤੇ ਪਈ ਹੈ।
ਹੂੰ ਦੇਖਦੇ ਆ ਪੁੱਤ।
ਕੋਠੇ ਤੇ ਹੀ ਪਈ ਹੈ।
ਤੇ ਲਓ ਜੀ, ਤਿਆਰੀ ਕਰ ਰਹੇ ਆ ਪਟਾਕਿਆਂ ਦੀ। ਚਲੋ ਦੇਤੀ ਨੂਰ ਨੂੰ।
ਨੂਰ ਚਲਾਉਂਦਾ ਪਟਾਕੇ ਨੂਰ।
ਹੈਗੇ ਨੂਰ ਡੱਬੀ? ਇੱਥੇ ਰੱਖ, ਆਏ ਨਹੀਂ।
ਰਵ ਪੈਕਟ ਚਲਾਊਗਾ ਪੈਕਟ।
ਓਏ ਲਾ ਦੇ ਬਸ, ਐ ਬੜਾ ਵੀ ਨਹੀਂ
ਤੂੰ ਗਿਆ।
ਆ ਨਾਲੇ ਤੋਂ ਬਸ ਧਿਆਨ ਨਾਲ, ਕਿਤੇ ਭੱਜਦਾ ਭੱਜਦਾ ਨਾਲੇ 'ਚ ਨਾ ਡਿੱਗ ਜੀ।
ਭੱਜਣ ਦੀ ਲੋੜ ਆ, ਹੌਲੀ ਹੌਲੀ ਚੱਲਣਗੇ ਇਹ। ਖੜ ਜਾ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਖੜ ਜਾ।
ਲੱਭਣਾ ਨਹੀਂ ਫਿਰ।
ਇਹਨੂੰ ਕਹ ਨਾਲੇ 'ਚ ਨਾ ਡਿੱਗ ਜੀ, ਨਾਲੇ ਤੋਂ ਧਿਆਨ ਕਿਤੇ ਭੱਜਣ ਲੱਗ ਜੇ।
ਤਾਂ ਇਹ ਕਹਿਣਾ ਹੌਲੀ ਧਿਆਨ ਨਾਲ ਭੱਜੀ ਨਾ, ਇਹਨੂੰ ਭੱਜਣ ਦੀ ਲੋੜ ਨਹੀਂ, ਹੌਲੀ ਹੌਲੀ ਚੱਲਣਗੇ ਇਹ।
ਮਿਲਣਾ ਨਹੀਂ ਉਹ।
ਉਧਰ ਉਹਨਾਂ ਦੀ ਦੇਲੀ ਕਣੀ ਹੋ ਜਾ ਚਲਾ ਕੇ। ਹਾਂ,
ਆ ਕੀ ਹੈ? ਆਜੋ ਆਜੋ ਆਜੋ।
ਐ ਤਾਂ ਹੌਲੀ ਹੌਲੀ ਚੱਲਣਗੇ।
ਆ ਜਾਓ ਤੁਸੀਂ ਤਾਂ, ਆ ਜਾਓ ਸੰਦੀਪ ਪਤੂਰਾ, ਆ ਜਾਓ।
ਲੱਗੇ ਲੱਗੇ ਲੱਗੇ, ਹੁਣ ਤਾਂ ਲੱਗੇ।
ਬਸ ਲੱਗ ਗਈ।
ਸਟਾਰਟ। ਫਸਟ ਪਹਿਲਾ ਪਟਾਕਾ।
ਪਹਿਲਾ ਪਟਾਕਾ ਮੇਰੇ ਤੋਂ ਸ਼ੁਰੂਆਤ ਹੋਈ ਹੈ।
ਤਾਂ ਮੂੰਹ ਤੇ ਕੀ ਹੈ ਮੈਨੂੰ।
ਹਾਂ, ਦੇਖੋ ਕੀ ਬਣ ਚੱਲ ਪਿਆ ਓਏ।
ਲਾਲ ਪਟਾਕਿਆਂ ਤੋਂ ਸ਼ੁਰੂਆਤ ਹੋ ਗਈ।
ਹੈਪੀ ਬਰਥਡੇ ਬਾਬਾ ਜੀ।
ਚਲੋ।
ਹੈਪੀ ਬਰਥਡੇ, gur purav ਦੀਆਂ ਸਭ ਨੂੰ ਲੱਖ ਲੱਖ ਮੁਬਾਰਕਾਂ ਹੋਣ।
ਯੈਸ।
ਮੈਂ ਤਾਂ ਚਲਾਉਂਗਾ।
ਚਲ ਹੁਣ ਕੌਣ ਚਲਾਊਗਾ? ਹੁਣ ਕਿਹਦੀ ਵਾਰੀ ਹੈ?
ਉਹ ਪਿੱਤੂ ਦੀ ਵਾਰੀ ਆ। ਜਾ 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 ਜਾ।
ਓਏ ਹੋਏ ਹੋਏ ਹੋਏ, ਜਾ ਚੱਕ। ਕਿਹੜਾ ਚਲਾਏਂਗਾ ਪੁੱਤ?
ਜਾਓ ਪੁੱਤ, ਚਲਾਓ ਕੀ ਚਲਾਉਣਾ?
ਕਿਹੜਾ ਚਲਾਉਣਾ?
ਹਾਂ, ਕਿੱਥੇ ਹੈ?
ਨਹੀਂ, ਤੂੰ ਆਪਦਾ ਤਾਂ ਚੱਕ ਕੇ ਤਾਂ ਲਿਆ, ਕਿਹੜਾ ਚਲਾਉਣਾ?
ਕੋਈ ਨਹੀਂ, ਕੋਈ ਨਹੀਂ, ਨਾ ਲੈ ਕੇ ਆ।
ਲੈ ਕੇ ਤਾਂ ਆਓ। ਨੂਰ, ਇੱਧਰ ਆ ਜਾ।
ਦੇਖੀ ਟੱਚ। ਕਿਹੜਾ ਚਲਾਇਆ ਹੈ?
ਬੁਲਟ।
ਓਏ, ਉਹ ਨਾ ਬਾਈ ਇੰਨੀ ਛੇਤੀ ਚਲਾਓ, ਆਹ ਇੰਨੀ ਨੇੜੇ ਦੀ।
ਆ ਨਹੀਂ ਤਾਂ
ਧਰ ਲੋ ਉਰੇ, ਉਰੇ, ਉਰੇ ਪੁੱਤ, ਇੱਥੇ ਇੱਥੇ ਧਰ ਲੋ।
ਕੀ ਹੈ?
ਲੈ ਮੈਂ ਤੇਰੇ ਨਾਲ ਆ। ਲੈ
ਮੈਂ ਤਾਂ ਆਪੇ ਚਲਾ ਲੂੰਗਾ।
ਠੰਡ ਲੱਗੀ।
ਚਲੋ।
ਇਹ ਮੇਰੇ
ਇਹ ਪਟਾਕਾ ਵੀ ਪੈ ਸਕਦਾ ਹੈਗਾ।
ਨਹੀਂ, ਇਹਦਾ ਨਹੀਂ ਬੰਦਾ।
ਨਾ, ਇਹਦਾ ਪੈਂਦਾ ਨਹੀਂ।
ਲੈ ਹੁਣ ਨਾਰ ਨੂੰ ਲਾ ਦੇ।
आ गए, हमको कोई दिक्कत नहीं,
ਕਹਿੰਦੇ ਗਾਇਜ਼ ਹਮਕੋ ਕੋਈ ਦਿੱਕਤ ਨਹੀਂ ਹੈ।
हम डरते नहीं है,
ਹਿੰਦੀ ਬੋਲਣ ਲੱਗੀ। ਆ ਕੀ ਹੋ ਗਿਆ ਸੀ ਓਏ?
हमको दिक्कत नहीं, दिक्कत नहीं,
ਅੱਖਾਂ ਦੂਰ ਰੱਖਿਆ ਕਰੋ
ਵਾਹ,
हमको दिक्कत
ਤਾਂ।
ਕੀ ਬਾਤ ਹੈ।
नहीं, हमको कोई दिक्कत नहीं, हमको कोई दिक्कत नहीं,
ਹਮਕੋ ਕੋਈ ਦਿੱਕਤ ਨਹੀਂ, ਦਿੱਕਤ ਨਹੀਂ। ਕਿਵੇਂ ਹੈ?
कुछ नहीं दिक्कत, हमको कुछ नहीं दिक्कत,
ਪਿਆ ਰਹਿਣ ਦੇ।
ਹਮਕੋ ਕੁਛ ਨਹੀਂ ਦਿੱਕਤ।
हम तो ना पटाखा।
ਗਰਬੜਾ ਚੜਾ ਕੇ ਦੇਖੀਏ
ਚੜਾਓ।
ਪੀਤੂ, ਪਹਿਲਾਂ ਗਰਬੜਾ, ਪਹਿਲਾਂ ਆ ਚਲਾ ਲਈ।
ਕਿੱਥੇ ਗੜਬੜਾ ਸੀਗਾ ਮੰਮੀ ਕੋਲੇ?
ਖੜ ਜਾ, ਇੱਕ ਵੱਡਾ
ਅਨਾਰ ਬਹੁਤ ਗਰਮ।
ਆ ਨਾ ਚਲਾਓ ਹਾਏ, ਡੱਬ ਡੱਬ ਬੰਬ।
ਇੱਕ ਚਲਾ ਕੇ ਦੇਖਦੇ ਆ।
ਜਾ ਉਧਰ ਚਲਾ ਕੇ ਆਓ ਭੱਜ ਕੇ।
ਦੂਰ ਹੀ ਚਲਾ ਲਓ, ਡਰ ਲੱਗਦਾ।
ਆਏ ਨੂਰ, ਆਪਾਂ ਚਲਾ ਕੇ ਆਈਏ।
ਹਾਂ,
ਹਾਂ, ਬਸ ਠੀਕ ਮਾ ਹੋਇਆ।
ਮੈਂ
ਉਹਨਾਂ
ਚਲਾ ਲਈ। ਇਹ ਚਿੜਚਿੜ ਵਾਲੀ ਸੋਹਣੇ ਆ ਪੁੱਤ।
ਆ ਇਹਨੂੰ ਡੱਬੀ ਲਿਆ।
ਆ ਤਾਂ ਚਲਾਉਂਗਾ।
ਹਾਂ, ਉਹ
ਮੈਂ ਤਾਂ ਪੰਗਾ
ਫੋਨ ਲਾਈ ਜਾਂਦਾ ਰਾਣਾ
ਮੈਂ ਭੱਜੀ ਨਾ ਇੱਧਰ ਰਹੀ ਚੰਗਾ, ਸੜਕ ਤੇ ਨਾ ਭੱਜ ਲਈ, ਮੋਟਰਸਾਈਕਲ ਆ ਜਾਂਦਾ ਕਈ ਵਾਰ।
ਬਹੁਤ ਡਰ ਲੱਗਦਾ ਹੈ।
ਇਹਦਾ ਬਾਲਾ ਵੱਡਾ ਹੈਗਾ।
ਕੰਨ ਬੰਦ ਕਰਨ ਦੀ ਲੋੜ।
ਹਾਏ,
ਹੁਣ ਮੇਰਾ ਵੀ ਚਲਾ ਲਓ।
ਕੀ ਚਲਾਉਣਾ ਦੱਸੋ?
ਕਿੱਡਾ ਵੱਡਾ ਪਟਾਕਾ।
ਬਾਹ ਵੱਡਾ ਗਾ,
ਚਲਾ ਲਓ, ਚਲਾ ਲਓ।
ਕਿਹੜਾ ਕਿਹੜਾ?
ਨੂਰ ਮਾਮੂ, ਮੇਰੇ ਵਾਂਗੂ ਮੇਰੇ ਨਾਲ ਚਲਾ ਲੈ।
ਡਰ ਲੱਗਦਾ ਗਾ। ਡੜਾ ਯਾਰ
ਨੂਰ, ਇਹਦੇ ਨਾਲ ਚਲਾਈ।
ਲੈ ਨੂਰ ਆ ਚਲਾ ਲੈ ਇਹਦੇ ਨਾਲ।
ਆਇਆ।
ਮੇਰੇ ਵਾਂਗੂ, ਪਰ ਤੂੰ ਨਹੀਂ ਫੜਨੀ ਮੋਤੀ, ਮੈਂ ਆਪੇ ਫੜ ਲੂੰਗੀ।
ਤੂੰ ਐਂ ਕਰ ਪੁੱਤ, ਇਹ ਫੁੱਲ ਝੜੀ ਨਾਲ ਚੱਲੂ ਫਿਰ। ਆ ਲੈ, ਆ ਚਲਾ ਲਾ।
ਹਾਂ, ਫੁੱਲ ਝੜੀ ਨਾਲ ਚੱਲੂ ਇਹ ਤਾਂ, ਇਹ ਤਾਂ ਚੱਲਣਾ ਹੀ ਨਹੀਂ।
ਲੈ ਪੀਤੂ,
ਪਤਾ ਤਾਂ ਹੈਗਾ ਤੈਨੂੰ ਇਹ ਚਿੜਚਿੜ।
ਹਾਂਜੀ, ਮੈਨੂੰ ਆਉਂਦੀ ਹੈ।
ਜੋ ਲੈ ਆ ਫੜ।
ਲੈ ਇਹਦੇ ਨਾਲ ਚਲਾ ਲਓ।
2 ਮਿੰਟ, ਮੈਂ ਇਸਕੋ ਤਾਂ ਰੱਖ ਦੂੰ, ਫੜਾ।
ਰਵਨੀਤ ਦਾ ਕੋਟ ਮੈਨੂੰ ਬਾਹਲਾ ਸੋਹਣਾ ਲੱਗਦਾ ਪਾਇਆ ਇਹਦੇ ਹਨਾ, ਸ਼ਾਰਟ ਜਿਹਾ।
ਕਹਿੰਦੀ ਇਹ ਤਾਂ ਈਜ਼ੀ ਹੈ ਨੂਰ ਮਾਮੀ।
ਲੈ ਇੱਕ ਤੂੰ ਚਲਾ ਲਾ,
ਇਹ ਦੇਖ ਲੈ।
ਹੈਂ,
ਦੋਨੇ ਚਲਾ ਲਓ। ਚਲਾ ਲਾ ਪੀਤੂ।
ਕੀ ਗੱਲਾਂ ਚੱਲੀ ਜਾਂਦੀਆਂ?
ਇਹ ਬਹੁਤ ਚੱਲੀ ਜਾਂਦੀ ਹੈ।
ਫੋਨ ਲਾ ਰੱਖਿਆ ਸੀ ਤੇਰੇ ਡੈਡੀ ਨੂੰ, ਬੀਜੀ ਆਈ ਜਾਂਦੇ ਦੋਨੇ ਨੰਬਰ। ਰਾਣਾ ਕਹਿੰਦਾ ਥੱਲੇ ਨੇ ਅੱਜ ਤਾਂ ਚਾਵਲਾ ਪਊਗਾ, ਛਾਪਾ ਮਾਰ ਕੇ।
ਲੈ ਨੂਰ, ਤੂੰ ਆ ਚਲਾ ਲਈ। ਲੈ ਨੂਰ,
ਦਿੱਕਤ ਆ ਗਈ।
ਤੂੰ ਲਾ ਲੈ, ਆ ਲਾ ਦੀ, ਇੱਥੇ ਲਾ ਦੀ।
ये पागल बन का तो इसका।
ਸਮਾ ਖੜ ਖੜ ਜਾ, ਪਿਆਰ ਨਾਲ, ਹੌਲੀ ਜਾਂਦੇ ਹੁੰਦੇ ਆ, ਫਿਰ ਹਵਾ ਨਾਲ ਬੁਝਦੀ ਆ ਉਹ।
लो फड़ा।
ਲਾ ਦੋ।
ਚਲਾਓ।
ਇਹ ਖਰਾਬ ਹੋ ਜਾਂਦੇ ਨੇ ਪਈਆਂ ਪਈਆਂ ਇਹ।
ਹਾਂ,
ਉਹ
ਪਤੰਗੇ ਜੇ ਵੀ ਪੈ ਜਾਂਦੇ ਨੇ, ਤੇ ਦੂਰ ਰਹੀ। ਆਹ ਤਾਂ ਸਾਰਿਆਂ ਨਾਲੋਂ ਸੋਹਣੇ ਲੱਗਦੇ ਮੈਨੂੰ।
ਤੇਰਾ ਮੈਂ ਚਲਾਤਾ।
ਸਾਨੂੰ ਕੀ ਪਤਾ ਸੀ।
ਵਾਧੂ ਪਏ ਨੇ ਮੇਰੇ ਮਾਮੂ।
ਹੈਪੀ ਦੀਵਾਲੀ ਬਈ।
ਓਕੇ,
ਆਓ ਚਲਾ ਕੇ ਲੈ ਕੇ ਆਓ ਪਹਿਲਾਂ। ਨੂਰ, ਪਰਾਂ ਰੱਖੀ ਪੁੱਤੇ ਨੂੰ ਮਾੜਾ ਜਿਹਾ।
ਫੜਾ ਫੜਾਓ। ਨੂਰਨ ਚਲਾ ਮਾੜਾ ਜਿਹਾ।
ਇਹਦੋਂ ਆ ਚਲਾ ਲਾ, ਨੂਰ ਵਾਲੇ ਤੋਂ ਚਲਾ ਲਾ, ਚਲਾ ਲਓ।
ਕਹਿੰਦਾ ਮੈਂ ਵਾਰ ਵਾਰ ਤਾਂ ਹੀ ਤਾਂ ਕਰਦੀ ਲਾਈਵ ਤੇ ਕਰਨਾ ਨਹੀਂ ਹੁੰਦਾ। ਇਹ ਆਹ ਚੀਜ਼ ਵਧੀਆ ਹਨਾ ਪ੍ਰੀਤ?
ਆਹ ਤਾਂ ਸਾਰਿਆਂ ਨਾਲੋਂ ਵਧੀਆ।
ਲੈ ਚਲਾ ਲਓ।
ਦਿਓ ਮੈਨੂੰ ਵੀ।
ਹੌਲੀ ਹੌਲੀ ਬੰਦੇ ਨੇ।
ਮੈਂ ਤਾਂ ਹੁਣ ਦੇਖਿਆ ਇਹ।
ਇਹਦਾ ਖਤਮ ਹੋ ਗਈ, ਮਿਲੇ ਨਹੀਂ ਜੀ ਉਹਦੇ, ਘੱਟ
ਹੋਰ ਦਿਓ, ਹੋਰ ਦਿਓ।
ਆਹ ਚੀਜ਼ ਵਧੀਆ ਨੂਰ ਹਨਾ,
ਮਿਲੇ ਸੀ, ਦੋ ਚਾਰ ਡੱਬੀਆਂ ਮਿਲੀਆਂ ਸੀ ਇਹਦੀਆਂ।
ਵਧੀਆ ਨਾਲੇ ਕੋਈ ਇੰਨਾ ਉਹ ਨਹੀਂ ਹੁੰਦਾ।
ਲੈ
ਕਿਵੇਂ ਬੁਝੀ ਜਾਂਦੀ ਇਹ?
ਖਰਾਬ ਹੋ ਜਾਂਦੇ ਨੇ ਪਈਆਂ ਪਈਆਂ ਇਹ।
ਹੋਰ
ਆਵਾਜ਼ ਵੀ ਠੀਕ ਆ, ਦੇਖੋ ਕਿੰਨਾ ਚਿਰ ਚੱਲਦੀ ਆ।
ਨੂਰ, ਤੂੰ ਚਲਾ ਲੈ ਹੁਣ।
ਚੱਲ ਵੀ ਤੂੰ
ਲਾ ਤਾਂ ਲੈ।
ਆ ਬੋਜੀ ਇੱਧਰ ਦੀ ਆ ਜੀ, ਮੈਂ ਪਿਆਰ ਨਾਲ ਆਈਏ, ਛੇਤੀ ਨਹੀਂ ਚੱਲਦੇ।
ਹੁਣ ਰਾਣਾ ਗਾ ਚਲਾਉਣ। ਦੇਖੋ, ਪਤਾ ਨੀ ਇਹਨੇ ਕਦੇ ਚਲਾਏ ਜਾਂ ਨਾ ਚਲਾਏ ਨੀ ਇਹਨੇ ਪਟਾਕੇ ਕਦੇ।
ਚੰਗਾ, ਬੱਤੀ ਨਾਲ ਆ ਜਾ, ਆ ਜਾ ਬਸ।
ਉਹ ਤਾਂ ਸਮਾਰ ਕੇ ਚਲਾ ਕੇ ਆਇਆ ਸੀ। ਨੂਰ, ਤੂੰ ਇੱਧਰ ਆਇਆ।
ਲਾ ਦੇ, ਹੋਰ ਲਾ ਦੇ, ਲੱਗੀ ਨਹੀਂ
ਡਾਕਟਰ ਸਾਹਿਬ ਨੇ, ਡਾਕਟਰ ਸਾਹਿਬ ਜੀ ਪਟਾਕਾ ਚਲਾ ਰਹੇ ਹੈ।
ਨਾ ਬੁੱਝ ਸਕਦੀ ਆ, ਛੇਤੀ ਲਾ ਦੇ।
ਉਹ ਡਾਕਟਰ ਨੇ, ਉਹਨਾਂ ਦਾ ਕੋਰਸ ਚੱਲੀ ਜਾਂਦਾ 3 ਸਾਲ ਹੋਰ ਬਸ ਡਾਕਟਰ
ਆ ਜਾ, ਭੱਜਿਆ ਭੱਜਿਆ।
2 ਸਾਲ, 2 ਸਾਲ ਰਹਿ ਗਏ, ਉਹ ਬਣ ਜਾਏਂਗੇ ਡਾਕਟਰ।
ਬਣ ਜਾਣਗੇ। ਨਾ ਤੈਨੂੰ ਤਾਂ ਇੱਧਰ ਦੀ ਆ ਗਿਆ ਰਾਣਾ।
ਡਾਕਟਰ ਸਾਹਿਬ ਨੂੰ ਵੀ ਲਾ ਲਾਂਦੇ ਮਾਂ।
ਮੈਂ ਤਾਂ ਸੋਚੀ ਜਾਂਦੀ ਸੀ ਮੈਂ ਪਤਾ ਨਹੀਂ ਕਦੇ ਚਲਾਏ ਨੇ ਕਿ ਨਾ, ਕਿਤੇ ਹੱਥ ਉੱਥ ਤੇ ਨਾ ਲਾ ਲੇ।
ਹੈ। ਚਲਾਏ ਨੇ, ਚਲਾਏ ਨੇ।
ਚਲਾ ਲਾ ਜਾਨੂ ਮਾਮੂ ਚਲਾਈਏ।
ਲੈ ਆ ਵੀ ਲਾਇਆ, ਉਹ ਉੱਥੇ ਲਾਇਆ ਉਧਰ।
ਡਾਕਟਰ ਵੀ ਪਟਾਕੇ ਚਲਾ ਲੈਂਦੇ ਆ।
ਬੱਤੀ ਛੱਲਤੀ ਇਹਦੀ।
ਬਹੁਤ ਕਰਦੇ ਆ।
ਧਿਆਨ ਨਾਲ ਮੋਟਰਸਾਈਕਲ ਨਾ ਆ ਜੇ ਬਸ, ਦੇਖ ਕੇ ਭੱਜੀ।
ਸੀਨ ਲੈ
ਧਿਆਨ ਨਾਲ ਚਲਾ ਕੇ ਆਈਏ, ਵੱਡਾ ਹੈ। ਡਾਕਟਰ ਜੀ,
ਬੱਤੀ ਛਿੱਲ ਕੇ ਦੇ ਦਿੰਦੇ।
ਛੱਲ ਕੇ ਦਿੱਤੀ ਹੈ ਬੱਤੀ।
ਨੂਰ, ਇੱਧਰ ਆਇਆ ਤੂੰ।
ਤੂੰ ਇੱਧਰ ਆਇਆ ਨੂਰਾ। ਕੋਈ ਨਹੀਂ, ਚਲਾ ਦੋ, ਚਲਾ ਦੋ, ਚਲਾ ਦੋ।
ਡਾਕਟਰ ਸਾਹਿਬ, ਤੁਸੀਂ ਕੈਂਚੀਆਂ ਦੇ ਬਲੇਡ ਵਾਲੇ ਹੋ।
ਆਏ ਤਾਂ ਆਈ ਜਾਣਗੇ, ਪਰ ਭੱਜੇ ਨਾ, ਦੇਖ ਕੇ ਭੱਜੇ, ਮੋਟਰ ਆਪਦੇ ਵਾਲੀ ਸਾਈਡ ਹੀ ਰਹੋ, ਕੋਈ ਗੱਲ ਨਹੀਂ।
ਚਲਾਇਆ ਵੀ ਚਲਾ ਤਾਂ ਉਹਨੂੰ। ਹਾਂ।
ਚਲਾ ਤਾਂ ਹੈ। ਡਾਕਟਰ ਦਾ ਦਿਲ ਉਹ ਨਹੀਂ ਹੈਗਾ,
ਐ ਡਾਕਟਰ ਆ ਚੜਾਈਏ ਪੀਤੂ ਗਰਬੜਾ ਚੜਾ ਕੇ ਦੇਖੀ ਇੱਕ।
ਇੱਧਰ
ਵੱਡਾ ਦਿਲ ਆ ਸਾਡੇ ਡਾਕਟਰ ਦਾ।
ਸਿੱਧਾ
ਲੋ ਜੀ, ਗੜਬੜਾ
ਇਹਦਾ ਪਟਾਕਾ ਨਹੀਂ ਪੈਂਦਾ ਤਾਂ ਹੀ ਰਹੂਗਾ।
ਉਹਦਾ ਸਾਨੂੰ ਵੀ ਪਤਾ।
ਗੜਬੜਾ ਲੱਗ ਗਈ ਚੜਾਉਣ।
ਇਹਨੂੰ ਹਵਾ ਭਰ ਜਾਂਦੇ ਇਹਦੀ ਚੰਗੀ ਤਰ੍ਹਾਂ।
ਮੈਂ ਵੀ ਬਣਾਉਣਾ ਵੀਡੀਓ ਦੋਸਤੋ।
ਲੈ ਦੋਸਤੋ, ਦੋਸਤੋ ਜੀ, ਫੋਨ ਨਾ ਤੁਸੀਂ ਨਾਲੇ 'ਚ ਨਾ ਸਿੱਟ ਦਿਓ ਦੋਸਤੋ, ਗਰੀਬਾਂ ਕੋਲੇ ਆਹੀ ਫੋਨ ਟੁੱਟੀ ਸਕਰੀਨ ਵਾਲਾ। ਮੈਂ ਵੀ ਆ ਗਈ।
ਅੱਛਾ ਜੀ, gur purav.
ਖਾ ਲਈ ਮੰਮੀ ਪਾਪੇ ਨੇ ਰੋਟੀ? ਦੇਖੋ ਉੱਡੂਗਾ ਕਿ ਨਾ। ਅਸੀਂ ਪਹਿਲਾਂ ਉਡਾਏ ਨੇ ਇਹ ਦੋ ਤਿੰਨ, ਉੱਡੇ ਨਹੀਂ ਹੈਗੇ। ਹੁਣ ਪਤਾ ਲੱਗੂ ਇਹਨਾਂ ਦੀ ਕਿਸਮਤ ਦਾ।
ਪੂਰੇ ਤੱਕ ਸੇਕ ਆਈ ਜਾਂਦਾ ਗਾ।
ਤੁਹਾਡੀ ਕਿਸਮਤ ਦਾ ਪਤਾ ਲੱਗੂ, ਸਾਡੀ ਕਿਸਮਤ ਨਾਲ ਤਾਂ ਉੱਡੇ ਨਹੀਂ ਹੈਗੇ।
ਚੱਲ ਪਰਾਂ ਚੱਲੋ ਮਾੜੇ ਮਾੜੇ, ਹੌਲੀ ਹੌਲੀ ਪਰਾਂ।
ਦੀਵਾਲੀ ਵਾਲੇ ਦਿਨ ਇੱਕ ਵੀ ਨਹੀਂ ਉੱਡਿਆ।
ਉਧਰ ਉਡਾਵਾਂਗੇ ਇੱਧਰ ਨੂੰ।
ਸਹੀ ਗੱਲ ਆ, ਕਾਲਜ 'ਚ ਤਾਂ ਉਹ ਹੁੰਦਾ ਨਾ।
ਦੇਖ ਹਟ ਗਿਆ।
ਹਵਾ ਭਰੂਗਾ
ਉੱਥੇ ਤਾਂ ਫਿਰ ਬੱਚਿਆਂ ਨੂੰ ਔਖਾ ਹੁੰਦਾ ਨਾ।
ਇਹ ਤਾਂ, ਹਵਾ ਭਰਨ ਦੇ ਇਹਦੀ।
ਇਹ ਨਾ ਦੇਖ ਲਾ, ਦੇਖੋ ਗਾਇਸ।
ਠੰਡੀ ਨਾ ਭਰੋ, ਠੰਡੀ ਨਾ ਭਰੋ, ਕੋਈ ਨਹੀਂ।
ਚਲੋ ਜੀ,
ਨਾ ਨਾ, ਹਵਾ ਨਹੀਂ ਨਾਲ ਕੋਈ ਚੱਕਰ ਨਹੀਂ,
डर लगता है गाइस, लेकिन हम मर्द हैं गाइस, हम
ਨਹੀਂ, ਪਹਿਲਾਂ ਗਰਮ ਹਵਾ ਭਰੋਗੇ ਨਾ, ਫਿਰ ਉੱਪਰ ਆਵਾਂ ਗਰਮ ਹਵਾ, ਤਿੰਨ ਚੱਕਰ ਹਵਾ ਹੈਗੀ ਹੈ।
ਇਹਦੀ ਗੈਸ ਹੀ ਬਣੂ ਹਵਾ ਨਾਲ।
ਇਕਲੌਤਾ ਮਰਦ।
ਐ ਤੂੰ ਤਾਂ ਕੱਟਤੀ ਸੀ ਉਦੋਂ, ਕਹਿੰਦੀ ਮੇਰਾ ਵਲੌਗ ਖਰਾਬ ਕਰਤਾ ਬੋਲ ਕੇ। ਲੈ ਫਿਰ ਕੀ ਹੋ ਗਿਆ, ਹੁਣ ਮੈਂ ਵੀ ਤਾਂ ਵਲੌਗ ਬਣਾਈ ਇੰਨੀ ਵਿੱਚ ਬੋਲੀ ਜਾਂਦੀ ਆ।
ਤੋੜ ਕੇ ਦੇਖੋ।
ਆਏ ਨਹੀਂ,
ਮੈਨੂੰ ਤਾਂ ਨੀ ਲੱਗਦਾ ਚੱਲਦਾ ਇਹ।
ਚੇਪੀ ਚੇਪੀ ਭਾਰੀ ਪਈ ਜਾਂਦੀ ਹੈ।
ਨਾ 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 ਨਾ,
ਸਾਰੀ ਤਾਂ ਟਿਕ
ਵਗ ਜਾ, ਵਗ ਜਾ, ਵਗ ਜਾ, ਵਗ ਜਾ, ਓਏ ਯਾਰ।
ਨਹੀਂ ਜਾਂਦਾ। ਚੜਾਤਾ ਚੜਾਤਾ ਇਹਨਾਂ ਨੇ। ਹੁਣ ਮੈਂ ਵੀਡੀਓ ਬੰਦ ਕਰਤੀ, ਮੈਂ ਕਿਹਾ ਚੜਦਾ ਨਹੀਂ।
ਗਿਆ ਓਏ, ਗਿਆ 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 ਗਿਆ।
ਮੈਨੂੰ ਤਾਂ ਐਸੀ ਚੜਦਾ ਨਹੀਂ, ਕਿੱਧਰ ਗਿਆ ਉਹ ਗਿਆ, ਪਤਾ ਨਹੀਂ ਕਿੱਥੇ ਗਿਆ।
ਆਪਣੇ ਉਧਰ ਨਾ ਫਸ ਜੇ ਅੰਦਰ ਕਿਸੇ ਦੇ।
ਹੁਣ ਉੱਧਰ ਜਾ ਕੇ ਵੇਖਦੇ ਵੀ ਕਿੱਥੇ ਗਿਆ
ਤੂੜੀ ਤਾੜੀ ਚ ਨਾ ਡਿੱਗ ਪਿਆ।
ਓਏ ਇੱਧਰ, ਇੱਧਰ, ਇੱਧਰ,
ਹੈ। ਦਿਖਦਾ ਇੱਥੋਂ?
ਇੱਧਰ ਆ, ਛੇਤੀ ਆ।
ਇੱਧਰ ਆ ਉਹ।
ਤੇ ਉਹ ਉਹੀ ਅੰਦਰ ਭੱਜ ਗਈ।
ਆ ਦੇਖ, ਇੱਧਰ ਦੇਖ।
ਹਾਂ, ਉਹ ਜਾਂਦਾ ਭਾਈ, ਚੜ ਗਿਆ।
ਇਹ ਜੀ ਮਿੱਤਰੋ ਜੀ, ਇਹ ਮੇਰੀ ਮਿਹਨਤ ਆ।
ਮੈਨੂੰ ਤਾਂ ਐਸੀ ਚੜਦਾ ਨਹੀਂ ਹੈਗਾ।
ਚੜਤਾ ਜਾਣਗੇ, ਥੋੜੀ ਮਿਹਨਤ ਕਰਨੀ ਪੈਂਦੀ ਆ, ਆਪਾਂ ਵੀ ਚੜਦਾ ਨੇ।
ਹਾਂ,
ਵਗ ਗਿਆ ਓਏ।
ਪੀਤੂ ਨੇ ਚਲਾਇਆ ਅਨਾਰ।
ਚਲਾ ਲਾਂ ਦੇ ਪੁੱਤ, ਮਾਮੂ ਨੂੰ ਚਲਾ ਲਾਂ ਦੋ, ਚਲਾ ਲਾਂ ਦੋ।
ਇੱਧਰ ਹੋਇਆ ਰਾਵੀ, ਚੱਲ।
ਐਤਕੀ ਬਾਲਿਆਂ ਦੇ ਹੱਥ 'ਚ ਫਟਿਆ ਇਹ।
ਅੱਛਾ।
ਹਾਂ,
ਹਾਂ, ਭੁਲੇਖੇ ਨਾਲ ਨਾ ਨਾਰ ਬੰਬ ਦੇਤਾ ਲੋਕਾਂ ਨੂੰ।
ਹਾਂ।
ਹੋਰ ਲਓ ਜੀ ਨਾਰ। ਕੀ ਚਲਾਉਣੇ ਹੋ?
ਮੂੰਹ 'ਚ
ਖੜ ਜਾਓ, ਖੜ ਜਾਓ, ਖੜ ਜਾਓ। ਮੰਮਾ ਲਾਲ ਪਟਾਕੇ ਲੈ ਕੇ ਗਿਆ ਮਾਮਾ।
ਉਹ ਤੂੰ ਦੋਨੇ ਭੈਣ ਭਾਈ ਵੱਧ।
ਓਏ ਪ੍ਰੀਤੀ ਭੱਜ ਲਈ ਓਏ।
ਪੀਤੂ ਨਾ ਐ ਨਹੀਂ ਚੱਕਣਾ ਪੁੱਤ ਕੁਛ।
ਕੀ ਹੋ ਗਿਆ?
ਮੈਂ ਕਿਹਾ ਭੱਜ ਲਈ, ਤੂੰ ਡਿੱਗਣਾ ਜਾਈਂ। ਉੱਠ ਲੈ, ਉੱਠ ਲੈ, ਉੱਠ ਲੈ। ਅੜਾ ਲੱਗੇ ਲੱਗੇ ਲੱਗੇ।
ਵੀ ਕਈ ਚੱਕ ਕੇ ਵੱਡਾ ਚਲਾ ਦੇ ਪਟਾਕਾ, ਚਲਾ ਦੋ।
ਸਪੈਸ਼ਲ ਆਤਿਸ਼ਬਾਜ਼ੀ ਹੈ ਮੇਰੀ।
ਮੈਨੂੰ ਐ ਡਰ ਲੱਗਦਾ ਵੀ ਇਹ ਚੱਕ ਕੇ ਡੱਬੀ ਨਾ ਹੋਰ ਹੀ ਨਾ ਲਾ ਦੇ ਕੋਈ। ਤੇ ਦੁਕਾਨ ਤੇ ਬੈਠਿਆ ਕਰ ਰਿਹਾ enjoy ਸਾਰੇ,
ਬੋਤਲ ਲਿਆਂਦੀ ਨੀ ਚੱਕ ਕੇ?
ਬਾਬਾ ਜੀ ਦੇ ਜਨਮ ਦਾ enjoy ਕਰ ਰਿਹਾ ਪੂਰੇ।
ਬੋਤਲ ਲਿਆਂਦੀ ਨੀ ਚੱਕ ਕੇ ਬੋਤਲ?
ਹੈ ਬੋਤਲ ਨਹੀਂ ਲਿਆਂਦੀ ਯਾਰ,
ਰਾਣੇ
ਕੋਈ ਨਹੀਂ। ਹਾਂ ਹਲੇ
ਕਿੱਥੇ ਪਈ ਆ? ਚੱਕ ਲਿਆਉਣੇ ਆ।
ਉੱਪਰ ਪਈ ਆ, ਲੈ ਆਵਾਂਗੇ।
ਲਓ ਜੀ ਬੱਚੇ enjoy ਕਰ ਰਹੇ ਆ ਪੂਰਾ। ਆਪਣੇ ਕੋਲੇ ਬਹੁਤ ਪਏ ਸੀ ਪਟਾਕੇ। ਲਓ ਜੀ ਚਲਾਈ ਜਾਂਦੇ ਆ, ਘੰਟਾ ਹੋ ਗਿਆ ਸਾਨੂੰ।
ਨੂਰ ਹਟ ਜਾਣਾ,
ਤੇ ਆਤਿਸ਼ਬਾਜ਼ੀਆਂ ਚਲਾਈ ਜਾਂਦੇ, ਪੀਤੂ ਆ ਕਰੀ ਜਾਂਦਾ enjoy ਆਪਦਾ ਇਕੱਲਾ ਹੀ। ਦੇਖ
ਕਾਮਲ ਆ ਜਾਵੀਂ।
ਅੱਖ ਆ ਮੂੰਹ ਪਰਾਂ ਰੱਖਿਆ ਚੰਗਾ ਪੁੱਤ। ਉਧਰੋਂ ਆਤਿਸ਼ਬਾਜ਼ੀ ਚਲਾਈ ਜਾਂਦੇ ਭੈਣ ਭਰਾ।
ਠੰਡ ਲੱਗੀ ਜਾਂਦੀ ਆ ਓਏ।
ਆ ਲੈ ਲਓ ਹੋਰ, ਪਰਾਂ ਮੂੰਹ ਰੱਖਿਆ ਚੰਗਾ ਇਹਦਾ।
ਇੰਨੀਆਂ ਤੋਂ ਕੀ
ਚਲਾ ਦੇ, ਚਲਾ ਦੇ।
ਆ ਆਪਦੇ ਕੰਨੀ ਮੂੰਹ ਘਰ ਰੱਖਿਆ ਤੈਂ।
ਨਹੀਂ, ਉਧਰ ਹੀ ਆ।
ਨਹੀਂ ਨਹੀਂ,
ਆ ਜਾ।
ਇਹਦਾ ਆਪਦਾ ਮੂੰਹ ਨਹੀਂ ਸੈੱਟ ਹੈਗਾ, ਇਹਦਾ ਆਪਦਾ ਮੂੰਹ ਨਹੀਂ ਸੈੱਟ।
ਧਿਆਨ ਨਾਲ ਮਾੜਾ ਜਿਹਾ।
ਆ ਲੱਗੀ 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 ਲੱਗੀ।
ਇਹ ਤਿੰਨੇ ਭੈਣ ਭਰਾ ਆਤਿਸ਼ਬਾਜ਼ੀਆਂ ਤੇ ਲੱਗੇ ਪਏ ਨੇ। ਵਾਹਿਗੁਰੂ, ਕਿਆ
ਆ ਕਿੰਨੀ
ਮੇਰੇ ਤੇ
ਬਾਤ ਹੈ,
ਸੋਹਣੀ ਸੀ ਨਾ,
ਲੱਗੇ, ਮੇਰੇ ਤੇ ਲੱਗੇ।
ਘੈਂਟ ਆ ਨਾ ਚੀਜ਼।
ਉਹ ਮੈਂ ਚਲਾਤੀ ਸੀ, ਉਹ ਤੋਂ ਗੁਰਦੁਆਰੇ ਜਾ ਕੇ ਬਾਗੀ,
ਕਿੰਨੀ ਸੋਹਣੀ ਸੀ ਇਹ ਗ੍ਰੀਨ।
ਚਲੋ ਚਲਾਓ ਹੋਰ।
ਮੈਨੂੰ ਪਤਾ ਹੀ ਚੱਲਿਆ ਵੀ ਚੁੜ ਰਹੀਆਂ ਪੈਣੀਆਂ।
ਤਿੰਨੇ ਇਕੱਠੀਆਂ ਚਲਾ ਦਈਏ, ਤਿੰਨੇ ਇਕੱਠੀਆਂ।
ਹੈਂ ਨਾ ਨਾ, ਕੱਲੀ ਕੱਲੀ ਚਲਾਓ,
ਫਿਰ
ਫਿਰ ਮਜ਼ਾ ਜਿਹਾ ਨਹੀਂ ਆਉਂਦਾ।
ਭਾਈ ਇੱਕ ਪਿੱਛੇ ਚੱਲ, ਮੈਂ ਜਾਊਂਗਾ ਪਿੱਛੇ ਚੱਲ।
ਚਲੋ ਜੀ ਚਲੋ, ਇਕੱਠੇ ਚਲਾਉਂਗੇ? ਰਹਿਣ ਦੇ ਯਾਰ, ਕੱਲੀ ਕੱਲੀ ਚਲਾਓ। ਇਹ ਕਈ ਵਾਰ ਇੱਧਰ ਉੱਧਰ ਹੋ ਜਾਂਦੀ ਹੈ, ਤਾਂ ਕਰਕੇ ਕਹਿਣਾ ਮੈਂ, ਹੋਰ ਤਾਂ ਕੋਈ ਪ੍ਰੋਬਲਮ ਨਹੀਂ। ਰਹਿਣ ਦੋ, ਇੱਕ ਇੱਕ ਚਲਾਓ।
ਹੈਂ,
ਨਹੀਂ
ਚੱਲ ਭਾਈ ਰਹਿਣ ਦੇ, ਵਿੱਚ ਹੀ ਚੱਲ ਪਈ, ਚੱਲ ਪਈ। ਨਹੀਂ ਮਾਸੀ, ਮੈਂ ਇੱਕ ਨੂੰ ਹੀ ਲਾਉਂਗੀ।
ਨਹੀਂ, ਆਏ ਨਹੀਂ ਚੱਲਦੀਆਂ। ਨਹੀਂ
ਪਿੱਛੇ ਚੱਲੇ ਚਲਾਉਂਗਾ।
ਵਾਹਿਗੁਰੂ। ਪੈਨਸਲ ਚਲਾ ਲਓ, ਆ ਚਲਾ ਰਹਿਣ ਦੋ, ਫਿਰ ਬਾਅਦ ਚ ਚਲਾ ਲਈ ਇਹਨੂੰ।
ਨਹੀਂ ਨਹੀਂ, ਉਹ ਤਾਂ ਧੂੰਆਂ ਪੁੱਤ ਬਹੁਤ ਚੱਲੂ, ਇਹ ਨਾ ਪਿੱਛੇ ਕਰ ਜਾਂਦੀ ਹੈ।
ਰੋਕ ਲੈ ਇੱਕ ਮਿੰਟ ਇਹਨੂੰ। ਚਲੋ ਚਲਾ ਲਓ। ਦੇਖੋ ਪੀਤੂ ਸਾਡਾ ਕਰ ਰਿਹਾ enjoy ਪੂਰਾ।
ਗਲਤ
ਪੁੱਠੀ ਧਰਤੀ ਓਏ,
ਅੱਧ ਤਾਂ ਹੁੰਦੀ ਆ।
ਪੁੱਠੀ।
ਇੱਥੇ ਨੱਚੀ ਅੱਛਾ ਐ ਨੱਚੀ।
ਪੁੱਠੀ ਧਰਤੀ ਲਾਡੋ ਨੇ, ਦੁਬਾਰੇ ਚੱਲੂਗੀ ਇਹ। ਲੈ ਓਏ ਲੈ।
ਪਰਾ ਹੋ ਜਾ, ਕਈ ਵਾਰ ਪਟਾਕਾ ਪਟੂਕਾ ਨਾ ਪਈਏ।
ਵੈਸੇ
ਚਲਾ ਲਓ, ਚਲਾ ਲਾ।
ਕਿਹੜਾ ਪਟਾਕਾ?
ਤੂੰ ਪਰਾਂ ਚੱਲ, ਪਰਾਂ ਚੱਲ, ਵਗ ਜਾ। ਮੈਨੂੰ ਤਾਂ ਲੱਗਦਾ ਫੁੱਸਾ ਹੀ ਨਿਕਲ ਗਿਆ ਓਏ, ਮੈਨੂੰ ਤਾਂ ਲੱਗਦਾ ਫੋਸਾ ਹੀ ਨਿਕਲ ਗਿਆ।
ਫਾਸੀ ਉਸ ਨਿਕਲ ਗਿਆ। ਹਾਂ,
ਚੱਲ ਵੀ ਸਕਦਾ।
ਇੰਨੀ ਅੱਗ ਨਿਕਲ ਕੇ
ਲੈ ਚਲਾ ਲਓ।
ਕੰਮ ਖਰਾਬ ਹੋ ਗਿਆ ਬਾਈ।
ਆਤਿਸ਼ਬਾਜ਼ੀ।
ਚਲਾਉਣਾ ਤਾਂ ਮੈਂ ਪਟਾਕਾ ਸੀ ਕਦੋਂ ਦੀ ਕਹੀ ਜਾਂਦੀ ਆ।
ਖੜ੍ਹਿਆ ਉਹਨੂੰ ਦੇਖ ਲੈ 2 ਮਿੰਟ, ਕਈ ਵਾਰ ਚੱਲਣਾ ਪਵੇ, ਚਲਾ ਤਾਂ ਲਈ ਫਿਰ। ਆ ਤੇ ਇਹਦੇ ਬੱਤੀ ਹੈ ਨਹੀਂ ਓਏ, ਇਹ ਕਿੱਧਰ ਭੱਜੀ?
ਹੈਗੀ ਆ ਅਸੀਂ ਅੰਦਰ।
ਨਾ ਬਸ ਫੁਸਕੀ ਹੋ ਗਿਆ ਤਾਂ।
ਆ ਛੋਟੀ ਜਿਹੀ ਆਤਿਸ਼ਬਾਜ਼ੀ ਦੇ, ਛੋਟੀ ਜਿਹੀ
ਬੱਤੀ ਕਿੱਥੇ ਇਹਦੇ? ਇਹਦੇ ਬੱਤੀ ਦੇਖੀ। ਕੀ ਕਹੀ ਜਾਂਦਾ ਪੀਤੂ?
ਆ ਨਿੱਕੀ ਜਿਹੀ ਆ ਜਮਾ, ਬਾਹਲੀ ਸੋਹਣੀ ਚੱਲੂ। ਆ ਜਿਹੜੀ ਨਿੱਕੀ ਜਿਹੀ ਆ, ਇਹ ਬਾਹਲੀ ਸੋਹਣੀ ਚੱਲੂ।
ਬਾਹਲੀ ਗਾਣੇ ਚੱਲਦੀ ਆ, ਹਾਂ ਇਹ ਤਾਂ ਮੇਰੇ ਨਾਲ ਗੱਲ ਕਰਾਈ,
ਨਾ ਕੋਈ ਨਹੀਂ, ਕੋਈ ਨਹੀਂ,
ਇਹ ਜਿਹੜਾ ਦਾ ਫੁਸਕੀ ਨਿਕਲ।
ਕੀ ਕਹਿੰਦੇ ਆ?
ਕਰ ਲਓ ਕਰ ਲਓ, ਮੈਂ ਵੀ ਕਰ ਲਓ।
ਹੈਲੋ।
ਪਟਾਕੇ ਲਾਈ ਜਾਂਦਾ
ਉਹ ਆ ਕੀ ਸੀ?
ਕਿੱਥੇ ਤੱਕ ਡਲੀਆਂ ਆਈਆਂ ਨੇ,
ਡੈਡੀ, ਮੋਮਬੱਤੀ ਲੈ ਲਾ।
ਲੈ ਲਓ। ਲਓ ਜੀ, ਪਟਾਕੇ ਆਪਣੇ ਖਤਮ ਨਹੀਂ ਹੋ ਰਹੇ ਹਜੇ ਵੀ। ਆ ਦੇਖੋ ਡੱਬੀਆਂ ਡੁੱਬੀਆਂ ਸਿੱਟਤੀਆਂ ਸਾਰੀਆਂ ਖਾਲੀ ਕਰਕੇ, ਇਹ ਚ ਹਜੇ ਵੀ ਪਏ ਨੇ।
ਹਜੇ ਵੀ ਪਏ। ਕਿੰਨੇ ਕੁ ਰਹਿ ਗਏ?
ਆਹ ਦੇਖੋ, ਆਹ ਪਏ ਆ ਤਿੰਨ ਵੱਡੇ
ਓਹੋ
ਤੇ ਆਹ ਪਏ ਆ ਲਾਲ ਜੇ, ਆਹ ਪਈਆਂ ਆਤਿਸ਼ਬਾਜ਼ੀਆਂ ਦੇਖੋ,
ਓਹੋ, ਉਹ ਤੇਰੀ, ਇਹ ਤਾਂ ਬੰਦ ਪਿਆ, ਇਹ ਤਾਂ ਬੰਦ ਪਿਆ।
ਇੰਨੀਆਂ
ਤਿੰਨ ਆਹ ਪਈਆਂ ਨੇ,
ਨੀਂਦਾ ਮੰਮਾ ਮੇਰੇ ਨਾਲ ਚਲਵਾ ਦੋ
ਤਿੰਨ ਆਹ ਪਈਆਂ ਨੇ,
ਚੱਲਦੇ ਆ ਫਿਰ, ਚੱਲਦੇ ਚੱਲਦੇ ਆ, ਚੱਲਦੇ ਆ।
ਅੱਜ।
ਇੱਕ ਮਿੰਟ, ਪਟਾਕੇ ਤਾਂ ਦੇਖ ਲਈ ਕਿੰਨੇ ਕੁ ਪਏ ਆ।
ਅਨਾਰ ਪਿਆ ਤੇ ਆਹ ਬੰਦੀ ਪਈ ਆ।
ਇੱਕ ਆ ਪਿਆ ਨਾਰ
ਤਾਂ ਨਹੀਂ, ਦੋ ਰਹਿ ਗਏ ਇਹ ਚ। ਲੈ ਵੀ ਤੂੰ ਆਹ ਚਲਾ ਲਓ, ਪੈਨਸਲਾਂ ਹੀ ਆ।
ਹੈਗੀਆਂ ਨੇ
ਡੈਡੀ, ਪਹਿਲੇ ਮੈਂ ਆ ਚਲਾਉਂ, ਮੈਂ ਆਪਣੀ ਮਰਜ਼ੀ ਨਾਲ ਚਲਾਉਂਦਾ।
ਤਿੰਨ
ਤੇ ਆਹ ਲਓ ਜੀ, ਪੀਤੂ ਸਾਡਾ ਅਨਾਰ ਚਲਾਉਣ ਲੱਗਿਆ। ਚਲਾ ਦੋ, ਚਲਾ ਦੋ ਲਾਡੋ, ਧਿਆਨ ਨਾਲ ਬੇਟਾ। ਇੱਕ ਮਿੰਟ। ਲਓ ਜੀ, ਪੀਤੂ ਨੇ ਚਲਾਤਾ ਨਾਰ। ਕਿੰਨਾ ਕਹਿਣ ਲੱਗਿਆ ਓਏ?
ਹੋਰ ਆਈਆਂ ਨੇ।
ਲੈ ਹੁਣ ਸਾਡੀ ਮੰਮੀ ਚਲਾਉਣ ਲੱਗੀ ਆ। ਚਲੋ ਚਲੋ ਜੀ ਚਲੋ, ਆਤਿਸ਼ਬਾਜ਼ੀਆਂ
ਲਾ ਲਾ ਲਾ
ਨੂਰ ਤੂੰ ਇੱਧਰ ਰਹਿਣਾ, ਮੂਹਰੇ ਹੋ ਗਿਆ।
ਖਤਮ। ਨੂਰ ਇਧਰੋਂ
ਆ ਲੱਗੀ ਲੱਗੀ ਲੱਗੀ।
ਬਸ ਬਸ ਉਰਾ ਉਹ ਤੇਰੀ ਨੂੰ।
ਆਤਿਸ਼ਬਾਜ਼ੀਆਂ ਸੀ। ਓਏ
ਉਹ ਬਚ ਗਏ ਓਏ।
ਉਹ ਉਰੀ ਚੱਲੀ ਆ।
ਆ ਕੀ ਹੋ ਗਿਆ ਓਏ?
ਆਹੋ, ਇੱਥੇ ਚੱਲ ਪਈ।
ਅਜੇ ਪਿੱਛੇ ਵੀ ਆਉਂਦਾ ਓਏ,
ਓਏ ਆ ਕੀ ਕਰਤਾ?
ਪਿੱਛੇ ਵੀ ਆਉਂਦੀ ਹੈ।
ਜੀਜੂ ਟੇਢੀ ਨਾ ਕਰਦੀ।
ਉੱਥੇ ਹੀ ਖੜ ਜਾ, ਚਾਹੇ ਉੱਥੇ ਹੀ, ਜਦੋਂ ਚੱਲ ਪਏ ਉਦੋਂ ਉਹ ਕਰ ਲਈ।
ਹੱਥ ਨਹੀਂ ਪਈ ਕਦੇ।
ਲਿਆਉਂਦਾ ਨਹੀਂ ਤੇਰੇ ਡੈਡੀ।
ਚਲੋ ਐ ਹੁੰਦਾ ਵੀ ਅੱਛਾ।
ਚੱਲ ਹੋਇਆ ਸਟਾਰਟ।
ਉਹ ਦੇਖ।
ਲੈ ਹੁਣ ਤੁਸੀਂ ਚਲਾਇਓ ਆ ਬੱਤੀ ਸਿੱਲ ਤੇ ਦੀ। ਲਓ ਜੀ, ਮੰਮੀ ਚਲਾਉਣ ਲੱਗਿਆ ਸਾਡੇ ਹੁਣ। ਚਲੋ ਜੀ, ਚਲੋ ਚਲਾਓ।
ਨਾ ਰਾਤ ਨੂੰ ਤੋੜ ਦਿੰਦੇ ਭੈਣੇ, ਮਾੜਾ ਹੁੰਦਾ।
ਕਿਆ ਬਾਤ ਹੈ, ਚੱਲ ਪੀ ਚੱਲ ਪੀ।
ਮੈਂ ਤਾਂ ਉਹੀ ਨਹੀਂ ਚਲਾਉਂਦੀ, ਤੋੜਦੀ ਰਾਤ ਨੂੰ।
ਕੀ ਹੋ ਗਿਆ?
ਲਓ ਜੀ, ਪਟਾਕੇ ਹਜੇ ਕਾਫੀ ਅੰਦਰ ਪਏ ਆ ਹਜੇ।
ਨਹੀਂ, ਰਾਤ ਨੂੰ ਮਾੜੇ ਹੁੰਦੇ ਆ ਫੁੱਲ ਤੋੜਨੇ।
ਕੀ ਤੋੜਨਾ?
ਹੋਰ
ਫੁੱਲ ਤੋੜਨਾ ਕਹਿੰਦੀ ਹਾਂ ਨੂਰੇ।
ਨਾ ਪੁੱਤ।
ਥੱਕੇ ਪਏ ਨੇ ਸਾਰੇ ਚਲਾ ਚਲਾ ਕੇ।
ਛੜੋ ਹੀ ਛੜੋ।
ਉਹਦੇ
ਆਹ ਕੀ ਹੋ ਗਿਆ ਓਏ?
ਉਹ ਇੱਕ ਤਾਂ ਵੀ ਫੁੱਟ ਗਿਆ।
ਡਿੱਗ ਨਿਕਲੀ ਥੱਲੇ।
ਗੋਲੀ ਚੱਲ ਪਈ। ਆਹ ਚਲਾ ਦੋ, ਹੋਰ ਹੋਰ ਚਲਾ ਦੋ, ਰਾਣੇ ਨੂੰ ਚਲਾ ਦਿੰਦੇ।
ਰਾਣੀ ਚਲਾ ਦੇਖ ਪਈਆਂ।
ਲਓ ਜੀ, ਹੁਣ ਮੇਰੇ ਸਾਲੇ ਚਲਾਉਂਦੇ ਆ।
ਮੇਰੇ ਸਾਲੇ ਉਹ ਦੇਖ ਲੈ ਗਾਲਾਂ ਕੱਢਦੇ ਆ।
ਨਹੀਂ, ਗਾਲ ਨਹੀਂ ਕੱਢੀ,
ਗਾਲ ਨਹੀਂ ਕੱਢਣੀ ਬਾਈ,
ਸਾਨੂੰ ਗਾਲਾਂ ਕੱਢ ਦੇਗੀ।
ਗਾਲ ਨਹੀਂ ਕੱਢੀ,
ਬਹੁਤ ਸਿਆਣੇ ਬੱਚੇ ਨੇ, ਗਾਲ ਨਹੀਂ ਕੱਢਣੀ।
ਗਾਲ ਨਹੀਂ ਕੱਢੀ। ਮੈਂ ਕਿਹਾ ਮੇਰੇ ਸਾਲੇ ਚਲਾਉਂਦੇ ਆ ਪਟਾਕੇ।
ਨਾ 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 ਨਾ, ਗਾਲ ਨਹੀਂ ਕੱਢਣੀ।
ਅਸੀਂ ਵੀ ਸਾਲੀ ਬਣ ਗਏ।
ਲਓ ਜੀ, ਚਲਾਓ।
ਵੱਡਾ ਬਹੁਤ ਹੈ।
ਅੱਛਾ ਪਟਾਕਾ ਚਲਾ, ਮੈਂ ਕਿਤੇ ਅਸਤਬਾਜੀ।
ਹੋ।
ਉਹ ਕਿੱਧਰ ਗਈ ਬੋਤਲ?
ਆ ਸੀ।
ਬੋਤਲ ਤਾਂ ਸੇ ਨਾ ਫੁੱਟ ਨਾ ਜਾਵੇ ਉਹਦੇ ਨਾਲ।
ਬੋਤਲ ਨਾਲ ਹੀ ਚੱਕ।
ਬੰਬ ਨਾਲ ਫੁੱਟ ਜੂਗੀ।
ਉਹ ਪਟਾਕੇ ਨਾਲ ਨਾ ਐਸੀ ਵੀ ਕਿਤੇ ਉਹਦੀ ਦਮਕ ਨਾਲ ਟੁੱਟ ਨਾ ਜਾਵੇ।
ਅੱਛਾ,
ਕਿੱਡਾ ਕਮਰਾ।
ਕਿਹੜਾ ਇਹ?
ਹਰਾ ਹੈ।
ਇਹ ਤਾਂ ਠੀਕ ਹੀ ਹੈ।
ਇਹ ਵੀ ਫੁੱਸੀ ਨਿਕਲੂ ਜਿਹੜਾ ਐਡਾ ਚੱਲਿਆ। ਨਿਕਲ ਗਿਆ ਨਾ।
ਇਹ ਕੀ ਹੋ ਗਿਆ ਜਾਂਦਾ?
ਜਦੋਂ ਅੱਗ ਜੀ ਵਾਲੀ ਨਿਕਲੇ ਤਾਂ ਫੁੱਸ ਹੁੰਦਾ।
ਦੀਦੀ ਵੀ ਸਾਰੀ ਫੁਸਕੀ ਹੋ ਗਏ। ਇਹ ਸਾਰੀ ਫੁਸਕੀ।
ਇਹ ਸਾਰੀ ਆਏ ਨੇਗੇ, ਆਹ ਵਾਲੇ ਸਾਰੀ।
ਹੋਰ ਚਲੋ, ਹੋਰ ਚਲਾ ਲਓ।
ਉਹ ਦੋਨੇ ਜਾਣੇ ਹੁਣ ਉਹ ਕਰਿਓ ਤੁਸੀਂ ਇਹਨਾਂ ਦਾ।
ਰਾਣੇ ਆ ਚਲਾ ਲੈ।
ਲਓ ਜੀ, ਹੁਣ ਵੱਡਾ ਪਟਾਕਾ
ਆਏ ਇਧਰ ਲਾ ਕੇ ਭੱਜ ਨਹੀਂ ਸਕਦੇ ਆਪਾਂ।
ਚਲਾ ਦੋ, ਚਲਾ ਦੋ।
ਹਾਂ ਵੀ ਤਾਂ ਕਰਨਾ ਮੈਂ।
ਪੀਤੂ ਪਿੱਛੇ ਹੋ ਜਾ ਪੁੱਤ,
ਇੱਧਰ ਮੈਂ ਚੱਲੋ, ਚੱਲ ਪੂਗਾ।
ਚਲਾ ਦੰ ਦੋ,
ਬਸ ਆਏ ਉਹਨੂੰ ਲਾ ਕੇ ਲਾ ਸਕਦੇ, ਆਪੇ ਭੱਜੀ ਜਾਣ ਦੇ।
ਓਏ ਨਹੀਂ, ਆ ਚੱਲ ਪਿਆ, ਉਹ ਕਿਤੇ ਹੋਰ ਵਗ ਜੂਗਾ ਸਾਲਾ।
ਤੂੰ ਚਲਾ।
ਚਲਾ ਦੋ, ਚਲਾ ਦੋ।
ਆ ਜਾ ਇੱਧਰ, ਆ ਜਾ, ਆ ਜਾ, ਆ ਜਾ ਮੰਮੀ।
ਇੱਧਰ ਆ ਜਾਓ, ਸਾਈਡ ਤੇ ਆ ਜਾਓ ਤੁਸੀਂ, ਇੱਧਰ ਆ ਜਾਓ। ਬਸ ਆ ਜਾ, ਬੱਤੀ ਸਿੱਲੀ ਹੋਈ ਆ, ਕੋਈ ਚੱਕਰ ਨਹੀਂ।
ਬੱਤੀ ਛਿੱਲ ਕੇ ਤਾਂ ਹੌਲੀ ਚੱਲਦਾ।
ਮੈਂ ਬੱਤੀ ਸਿੱਲੀ ਹੋਈ ਆ, ਮੈਂ ਕੋਈ ਚੱਕਰ ਵਾਲੀ ਗੱਲ ਨਹੀਂ।
ਦੇਖ ਕੇ
ਦੇਖ ਚੱਲੇ ਨਾ, ਦੋ
ਆ ਚੱਲਦਾ ਨਾ
ਪਿਆ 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 ਪਿਆ।
ਦੋ ਚਲਾਏ ਨੇ ਅਸੀਂ, ਇੱਕ ਨਾਲ ਛੋਟਾ ਚਲਾਇਆ।
ਉਹ ਤਾਂ ਮੈਨੂੰ ਲੱਗਦਾ ਚੱਲੇ ਹੀ ਨਹੀਂ ਹੋਣਾ।
ਯਾਰ।
ਚੱਲਿਆ ਨਾਲ ਉਹ।
ਅੱਡਾ।
ਉਹ ਜੀ ਪਟਾਕੇ ਦਾ ਮਸਾਂ ਖਤਮ ਕਰੇ ਆ, ਥੱਕੇ ਪਏ ਆ ਸਾਰੇ ਹਨਾ। ਹਾਂ ਮੰਮੀ,
ਹੋਰ।
ਚੱਲ ਭੱਜ ਜਾ, ਭੱਜ ਜਾ, ਭੱਜ ਜਾ, ਭੱਜ ਚੱਲ ਭੱਜ ਭੱਜ ਜਾ,
ਸਾਰੇ ਥੱਕ ਗਏ, ਕਹਿੰਦੇ ਖਤਮ ਕਰੋ ਛੇਤੀ। ਆਤਿਸ਼ਬਾਜ਼ੀਆਂ ਰਹਿ ਗਈਆਂ ਪੰਜ ਸੱਤ, ਉਹ ਵਜਾਈ ਜਾਂਦੇ ਨੇ। ਹੁਣ ਸ਼ਾਰਟ ਵੀਡੀਓ ਬਣਾਵਾਂਗੇ, ਫੇਰ ਮਿਲਦੇ ਆ।
ਪਰਾਂ ਹੋ ਜਾ।
ਚਲਾਓ।
ਉਹਨੇ ਤੇ ਚਲਾਓ ਫਿਰ।
ਓਏ ਐ ਇਕੱਠੀ ਉਰਾਂ ਮੂੰਹ ਕਰਤਾ ਤੁਸੀਂ ਯਾਰ।
ਨੂਰ ਇੱਧਰ ਆ ਜਾ।
ਦੋ ਚਲਾਤੀਆਂ, ਦੋ ਚਲਾਈਆਂ ਸੀ ਹੈਂ।
ਆਹਾ, ਕੀ ਬਾਤ ਹੈ। ਹਾਂ, ਦੋ ਚੱਲ ਪਿਆ ਓਏ।
ਇਹ ਕੀ ਕਰਕੇ ਚੱਲੀ ਹਨਾ।
ਲਓ ਜੀ, ਦੁਕਾਨ ਵਧਾਤੀ ਆਪਾਂ ਤੇ ਹੁਣ ਚੱਲਦੇ ਅੰਦਰ।
ਨਹੀਂ ਸੰਤੂ ਲਾਈ ਮੈਂ ਤੂੰ ਚਲਾਈ।
ਕਿੰਨਾ ਮਜ਼ਾ ਆਇਆ ਸਾਰਿਆਂ ਨੂੰ ਬੋਲ ਕੇ?
ਉਧਰ ਦੇਖ, ਉਧਰ ਦੇਖ, ਦੇਖ।
ਬਾਬਾ ਜੀ ਦੇ ਜਨਮ ਦਿਨ ਤੇ ਪੂਰੇ enjoy ਕਰਿਆ ਜੀ ਸਾਰਿਆਂ ਨੇ।
ਉਹ ਭੂਆ ਦੇ ਬਾਹਰ ਰਹਿ ਗਈ।
ਨਜ਼ਾਰਾ ਆ ਗਿਆ ਪੂਰਾ।
ਰਾਣਾ ਕਹਿੰਦਾ ਭੂਆ ਵੀ ਹੈਗੀ ਤੇ ਬਾਹਰ ਤਾਂ ਨਹੀਂ ਰਹਿ ਗਈ।
ਇੰਨਾ ਨਜ਼ਾਰਾ ਦੀਵਾਲੀ ਚ ਨਹੀਂ ਆਇਆ।
ਤੇ ਆ ਦੇਖੋ, ਬਾਕੀ ਬਾਹਰ ਸੜਕ ਤੇ ਡੱਬੀਆਂ ਆਈਆਂ, ਸਾਰੇ ਥੱਕ ਗਏ ਵਜਾ ਵਜੂ ਕੇ। ਮੈਨੂੰ ਲੱਗਦਾ ਐ ਨਹੀਂ ਪਤਾ ਰਹਿ ਗਿਆ ਹੋਵੇ ਇੱਥੇ ਕੋਈ ਇੱਕ ਅੱਧਾ ਕੋਈ ਨਾ ਕੁਛ।
ਨਾ ਨਾ ਹੁਣ ਤਾਂ ਨਹੀਂ
ਵੀ ਤੂੰ ਮਜ਼ਾ ਆਇਆ
ਗੜਬੜੇ ਰਹਿ ਗਏ।
ਇੰਨਾ ਮਜ਼ਾ ਤਾਂ ਦੀਵਾਲੀ ਤੇ ਵੀ ਨਹੀਂ ਆਇਆ ਜਿੰਨਾ ਐਤਕੀ ਆਇਆ।
ਕਿੰਨਾ? ਸਹੀ ਗੱਲ। ਇੰਨੇ ਪਟਾਕੇ ਤਾਂ ਪੀਤੂ ਨੇ ਦੀਵਾਲੀ ਤੇ ਇਦੋਂ ਵੱਧ ਉਹ ਕਰੇ ਸੀ, ਪਰ ਥੋੜੇ ਜਿਹੇ ਉਹ ਕਰੇ ਸੀ, ਵੱਧ ਰੱਖ ਲਈ ਪੀਤੂ ਨੇ।
ਐਤਕੀ ਲਿਆਂਦੇ ਹੀ ਜ਼ਿਆਦੇ ਸੀ,
ਆਹ ਰਹਿ ਗਏ ਚਾਰ, ਇਹ ਵੀ ਆਪਾਂ ਚਲਾਈ ਦਿੰਨੇ ਆ ਯਾਰ। ਇਹ ਸਰਦੀ ਦੇ ਵਿੱਚ ਚੱਲਣੇ ਨਹੀਂ, ਇਹ ਖਰਾਬ ਹੋਣਗੇ, ਚਲਾਈ ਦੇਵਾਂਗੇ ਇਹਨਾਂ ਨੂੰ, ਹਨਾ ਨੂਰ?
ਲਿਆਂਦੇ ਹੀ ਜ਼ਿਆਦੇ ਸੀ। ਚਲੋ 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 ਚਲੋ।
ਚਲਾਈਏ, ਚਲੋ ਚਲੋ ਹੁਣ ਆਪਾਂ ਦੁਕਾਨ ਵਧਾ ਲਈ, ਫਿਰ ਅੰਦਰ ਆ ਕੇ ਮਿਲਦੇ ਹਾਂ।
ਬਾਅਦ ਚ ਤਾਂ ਉਹ ਹੀ ਹੋ ਜਾਣਗੇ ਇਹ, ਹੁਣ ਅਗਸਤ ਹੋ ਗਏ।